ਹਾਂਜੀ ਸਟੂਡੈਂਟਸ, ਆਪਾਂ ਜਿਹੜੇ ਕਿ ਫਿਫਥ ਸੈਮ ਦੇ ਲਈ ਜਿਹੜਾ map ਕਰ ਰਹੇ ਹਾਂ, ਪਹਿਲਾਂ ਆਪਾਂ ਇਟਲੀ ਵਾਲਾ map ਆ ਜਿਹੜੇ ਕਿ ਅਪਲੋਡ ਕਰ ਚੁੱਕੇ ਹਾਂ। ਅਗਰ ਤੁਸੀਂ ਨਹੀਂ ਵੀਡੀਓ ਵਾਚ ਕੀਤੀ ਤਾਂ ਉਹਨੂੰ ਜ਼ਰੂਰ ਵਾਚ ਕਰੋ। ਇਸ ਦੇ ਵਿੱਚ ਆਪਾਂ ਕਰ ਰਹੇ ਹਾਂ ਯੂਰਪ ਅਠਾਰਾਂ ਸੌ ਪੰਦਰਾਂ ਈਸਵੀ ਦੇ ਵਿੱਚ ਵਿਆਨਾ ਕਾਂਗਰਸ ਤੋਂ ਬਾਅਦ, ਠੀਕ ਹੈ, ਵਿਆਨਾ ਕਾਂਗਰਸ ਤੋਂ ਬਾਅਦ ਵਾਲਾ ਆਪਾਂ map ਕਰ ਰਹੇ ਹਾਂ ਹੁਣ ਇਹਦੇ ਵਿੱਚ। ਸੋ ਇਹ ਵਾਲਾ ਤੁਹਾਡਾ ਜਿਹੜੇ ਕਿ map ਆ, ਹੁਣ ਇਹਨੂੰ ਆਪਾਂ ਫਿਲ ਕਰਾਂਗੇ ਇਹਦੇ ਵਿੱਚ। ਹਾਂਜੀ, ਸਭ ਤੋਂ ਪਹਿਲਾਂ ਤਾਂ ਜਿਹੜੀ ਕਿ ਤੁਸੀਂ ਵਿਆਖਿਆ ਯਾਦ ਕਰਨੀ ਆ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਵਿਆਖਿਆ ਦੱਸਦੀ ਹਾਂ। ਹਾਂਜੀ, ਵਿਆਨਾ ਕਾਂਗਰਸ ਤੋਂ ਬਾਅਦ ਅਠਾਰਾਂ ਸੌ ਪੰਦਰਾਂ ਈਸਵੀ ਦੇ ਵਿੱਚ ਯੂਰਪ, ਇਸ ਦਾ ਜਿਹੜੀ ਕਿ ਐਕਸਪਲੇਨੇਸ਼ਨ, ਵਿਆਖਿਆ। ਫਰਾਂਸ, ਆਸਟਰੀਆ, ਰੂਸ, ਪ੍ਰਸ਼ੀਆ, ਇਟਲੀ, ਜਰਮਨੀ, ਸਪੇਨ ਤੇ ਪੁਰਤਗਾਲ, ਹਾਲੈਂਡ ਤੇ ਬੈਲਜੀਅਮ, ਡੈਨਮਾਰਕ, ਸਵਿਟਜ਼ਰਲੈਂਡ, ਇੰਗਲੈਂਡ। ਹਾਂਜੀ, ਵਿਆਖਿਆ ਤੋਂ ਬਾਅਦ ਹੁਣ ਆਪਾਂ ਜਿਹੜੇ ਕਿ map ਫਿਲ ਕਰਦੇ ਹਾਂ। ਇਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਸਟੂਡੈਂਟਸ ਜਿਹੜਾ ਇਹ ਵਾਲਾ map ਆ, ਇਹਦੇ ਵਿੱਚ ਤੁਸੀਂ ਜਿਹੜੇ ਕਿ ਇਹਨੂੰ ਫਿਲ ਕਰਨ ਦੇ ਲਈ ਜਿਹੜਾ ਇਟਲੀ ਵਾਲਾ map ਆ, ਇਟਲੀ ਵਾਲੇ map ਦੇ ਸਥਾਨ ਹੀ ਪਹਿਲਾਂ ਤਾਂ ਆ ਰਿਹਾ ਇਟਲੀ, ਠੀਕ ਹੈ। ਇੱਥੇ ਸਾਰੇ ਆਪਾਂ ਇਟਲੀ ਦੇ map, ਇਟਲੀ ਦੇ ਜਿਹੜੇ map ਵਾਲੇ ਸਥਾਨ ਨੇ ਉਹ ਇੱਥੇ ਦਰਸਾਵਾਂਗੇ। ਸੋ ਇਟਲੀ ਦਾ map ਆ ਜਿਹੜੇ ਕਿ ਉਹਨੂੰ ਪਹਿਲ 'ਚ ਵਾਚ ਕਰੋ ਤਾਂ ਕਿ ਫਿਰ ਬਾਕੀ ਸਾਰੇ ਜਿੰਨੇ ਵੀ ਆਪਾਂ ਬਾਕੀ map ਨੇ, ਜਿਵੇਂ ਅਠਾਰਾਂ ਸੌ ਪੰਦਰਾਂ ਵਾਲਾ, ਫਿਰ ਸਤਾਰਾਂ ਸੌ ਉਣਾਨਵੇਂ ਵਾਲਾ ਹੈ ਨਾ, ਸਤਾਰਾਂ ਸੌ ਉਨਾਸੀ ਦੀ ਜਿਹੜੀ ਕ੍ਰਾਂਤੀ ਵਾਲਾ ਉਹ ਵਾਲਾ map, ਉਹਦੇ ਵਿੱਚ ਯੂਰਪ ਅਤੇ ਉੱਨੀ ਸੌ ਪੰਤਾਲੀ ਵਾਲਾ, ਉਹ ਸਾਰਿਆਂ ਦੇ ਵਿੱਚ ਇਹ ਵਾਲੇ ਜ਼ਰੂਰ map ਆ ਰਿਹਾ ਜਿਹਦੇ ਵਿੱਚ ਆਪਾਂ ਇਟਲੀ ਦੇ ਸਥਾਨ ਆ ਜਿਹੜੇ ਕਿ ਫਿਲ ਹੋਣਗੇ। ਸੋ ਇਟਲੀ ਦੇ map ਨੂੰ ਪਹਿਲ 'ਚ ਕਰੋ। ਹਾਂਜੀ, ਇਹਨੂੰ ਮੈਂ ਵੀ ਈਜ਼ੀ ਤੋਂ ਈਜ਼ੀ ਵੇ ਦੇ ਨਾਲ ਤੁਹਾਨੂੰ ਸਮਝਾਉਂਗੀ, ਜਿਵੇਂ ਮੈਂ ਜਿਹੜੇ ਇਟਲੀ ਵਾਲਾ ਸਮਝਾਇਆ ਸੀ ਕਿ ਸਭ ਤੋਂ ਪਹਿਲਾਂ ਤੁਸੀਂ ਆਪਾਂ ਕਿਹੜੇ ਕਿਹੜੇ ਸਥਾਨ ਫਿਲ ਕਰਾਂਗੇ ਤਾਂ ਕਿ ਤੁਹਾਨੂੰ ਈਜ਼ੀ ਲੱਗੇ, ਹੈ ਨਾ। ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਇੱਥੋਂ ਦੇਖੋ ਆ ਰਿਹਾ ਆਪਣਾ ਇੰਗਲੈਂਡ, ਠੀਕ ਹੈ, ਇਹ ਗ੍ਰੇਟ ਬ੍ਰਿਟੇਨ ਆ, ਅਤੇ ਇੱਥੇ ਹੈਗੇ ਨੇ ਜਿਹੜੇ ਕਿ ਆਪਣੇ ਇੰਗਲਿਸ਼ ਚੈਨਲ। ਇਹ ਰਿਹਾ ਆਇਰਲੈਂਡ। ਪਹਿਲਾਂ ਆਪਾਂ ਇਹ ਚੀਜ਼ ਫਿਲ ਕਰਾਂਗੇ ਇੱਥੇ, ਪਹਿਲਾਂ ਆਪਾਂ ਇੱਥੇ ਫਿਲ ਕਰਾਂਗੇ ਆਇਰਲੈਂਡ, ਠੀਕ ਹੈ, ਆਇਰਲੈਂਡ, ਆਇਰਲੈਂਡ। Then ਇੱਥੇ ਆਪਾਂ ਜਿਹੜੇ ਕਿ ਫਿਲ ਕਰ ਦਾਂਗੇ ਆਪਣਾ ਇੰਗਲੈਂਡ, ਇਹ ਇੰਗਲੈਂਡ ਆ, ਇੰਗਲੈਂਡ ਦੀ ਕੈਪੀਟਲ ਲੰਡਨ। ਹਾਂਜੀ, ਅਤੇ ਇਹ ਹੈ ਇੱਥੇ ਹੈਗਾ ਆਪਣਾ ਸਕਾਟਲੈਂਡ, ਸਕਾਟਲੈਂਡ, ਠੀਕ ਹੈ। ਹਾਂਜੀ, ਇਹ ਜਿਹੜਾ ਏਰੀਆ ਹੈਗਾ ਇੰਗਲਿਸ਼ ਚੈਨਲ, ਹੁਣ ਆਪਾਂ ਇਹਦੇ ਵਿੱਚ ਜਿਹੜੇ ਕਿ ਸਪੇਨ ਤੇ ਪੁਰਤਗਾਲ ਫਿਲ ਕਰਾਂਗੇ। ਹਾਂਜੀ, ਇਹ ਏਰੀਆ ਇੱਥੇ ਸਪੇਨ ਤੇ ਇੱਥੇ ਆਪਾਂ ਪੁਰਤਗਾਲ, ਪੁਰਤਗਾਲ ਦੀ ਰਾਜਧਾਨੀ ਜਿਹੜੀ ਕਿ ਲਿਸਬਨ। ਕੈਪੀਟਲ ਵੀ ਤੁਸੀਂ ਫਿਲ ਕਰ ਸਕਦੇ ਹੋ, ਛੱਡ ਵੀ ਸਕਦੇ ਹੋ, ਠੀਕ ਹੈ। ਮੇਨ ਮੇਨ ਦਾ ਕੈਪੀਟਲ ਕਰ ਲਿਓ, ਬਾਕੀ ਆਪਾਂ ਸਥਾਨ ਹੀ ਫਿਲ ਕਰਾਂਗੇ। ਪਹਿਲਾਂ ਤਾਂ ਇਹਨੂੰ ਜਿਹੜੇ ਕਿ ਆਪਾਂ, ਹਾਂਜੀ, ਆਹ ਵਾਲੀ ਬਾਊਂਡਰੀ ਦੇਖ ਰਹੇ ਹੋ ਤੁਸੀਂ, ਹਨਾ, ਇਹ ਵਾਲੀ ਬਾਊਂਡਰੀ ਨੂੰ ਆਪਾਂ ਇਸ ਬਾਊਂਡਰੀ ਦੇ ਨਾਲ ਮੈਚ ਕਰਾਂਗੇ। ਹਾਂਜੀ, ਤਾਂ ਇਹ ਏਰੀਆ ਆ ਗਿਆ ਸਪੇਨ, ਇਹਨੂੰ ਇੱਥੇ ਨਾਮ ਲਿਖੋ ਸਪੇਨ, ਠੀਕ ਹੈ। ਤੇ ਮੈਂਡਰਿਵ, ਮੈਂਡਰਿਡ, ਮੈਂਡਰਿਡ, ਕੱਲਾ ਸਪੇਨ ਵੀ ਫਿਲ ਕਰ ਸਕਦੇ ਹੋ। ਤੇ ਇੱਥੋਂ ਆਪਾਂ ਜਿਹੜੇ ਕਿ ਪੁਰਤਗਾਲ ਬਣਾਵਾਂਗੇ, ਪੁਰਤਗਾਲ, ਤੇ ਪੁਰਤਗਾਲ ਦੀ ਕੈਪੀਟਲ ਲਿਸਬਨ, ਇਹਨੂੰ ਆਪਾਂ ਬਾਹਰ ਲਿਖ ਦਿੰਦੇ ਐਰੋ ਪਾ ਕੇ, ਲਿਸਬਨ, ਠੀਕ ਆ। ਪੁਰਤਗਾਲ, ਪੁਰਤਗਾਲ ਦੀ ਕੈਪੀਟਲ ਲਿਸਬਨ ਤੇ ਸਪੇਨ ਮੈਂਡਰਿਡ, ਮੈਂਡਰਿਡ, ਇਹ ਵਾਲਾ ਏਰੀਆ ਹੋ ਗਿਆ। ਤੇ ਇੱਥੇ ਆਪਾਂ ਬਾਹਰ ਵਾਲੀ ਸਾਈਡ, ਸਪੇਨ ਤੋਂ ਬਾਹਰ, ਇੱਥੇ ਆਪਾਂ ਜਿਹੜੇ ਕਿ ਫਿਲ ਕਰਾਂਗੇ ਜਿਬਰਾਲਟਰ, ਜਿਬਰਾਲਟਰ ਬ੍ਰਿਟਿਸ਼, ਠੀਕ ਹੈ। Then ਉਸ ਤੋਂ ਬਾਅਦ ਆਪਾਂ ਇੱਥੇ ਆਪਾਂ ਫਰਾਂਸ ਫਿਲ ਕਰਾਂਗੇ, ਠੀਕ ਹੈ। ਫਰਾਂਸ, ਫਰਾਂਸ ਦੀ ਕੈਪੀਟਲ ਪੈਰਿਸ। ਸੋ ਪਹਿਲਾਂ ਆਪਾਂ ਇੱਥੋਂ ਫਿਲ ਕਰਨ ਕਰਦੇ ਹਾਂ, ਆਪਾਂ ਇਟਲੀ ਵਾਲੇ ਤੋਂ, ਇਟਲੀ ਚੋਂ ਜਾਂਦੇ ਹਾਂ, ਫਿਰ ਆਪਾਂ ਇੱਧਰੋਂ ਜਿਹੜੇ ਕਿ ਫਿਲ ਕਰਦੇ ਜਾਵਾਂਗੇ। ਹਾਂਜੀ, ਇੱਥੇ ਆਪਾਂ ਸੀਸਲੀ ਲਿਖਦੇ ਹਾਂ, ਇਹ ਰਿਹਾ ਆਪਣਾ ਇਟਲੀ, ਠੀਕ ਹੈ। ਤੇ ਇੱਥੇ ਸੀਸਲੀ ਛੋਟਾ ਜਿਹਾ ਪਾ ਕੇ ਲਿਖਿਆ ਜਾਊਗਾ, ਹਨਾ, ਸੀਸਲੀ, ਠੀਕ ਹੈ। ਤੇ ਇਹ ਸੀ ਆਪਣਾ ਸਾਰਡੀਨੀਆ, ਸਾਰਡੀਨੀਆ, ਠੀਕ ਹੈ। ਤੁਸੀਂ ਐਵੇਂ ਵੀ ਲਿਖ ਸਕਦੇ ਹੋ ਰਾਜੇ, ਜਿਵੇਂ ਵੀ ਐਸ ਪਾਤੀ ਇੱਧਰ, ਐਸ ਪਾ ਕੇ ਇੱਧਰ ਇਹਦਾ ਨਾਮ ਲਿਖ ਦਿਓ ਵੀ ਐਸ ਫੋਰ ਕੀ ਆ, ਸਾਰਡੀਨੀਆ, ਐਵੇਂ ਵੀ ਬਣਾ ਲਿਖ ਸਕਦੇ ਹੋ, ਕਿਉਂਕਿ ਸਪੇਸ ਥੋੜ੍ਹੀ ਜਿਹੀ ਆ ਨਾ, ਤਾਂ ਕਰਕੇ। ਹਾਂਜੀ, ਤੇ ਇਹਨੂੰ ਆਪਾਂ ਇੱਥੇ ਦੇ ਦਾਂਗੇ ਵੀ ਦੋ ਸੀਸਲੀਆਂ ਦਾ ਰਾਜ, ਇਟਲੀ ਵਾਲਾ ਸਾਰੇ map ਦੀ ਰਿਵੀਜ਼ਨ ਹੋਊਗੀ ਤੁਹਾਨੂੰ ਹਰ ਹਰ map ਦੇ ਵਿੱਚ। ਹਾਂਜੀ, ਹੁਣ ਆਪਾਂ ਇੱਥੇ ਨੈਪਲਸ, ਇਹ ਹੋ ਗਿਆ ਨੈਪਲਸ। ਤੇ ਇੱਥੇ ਆਪਾਂ ਹੁਣ ਆਪਾਂ ਰੋਮ ਫਿਲ ਕਰਾਂਗੇ। ਰੋਮ ਆ ਜਿਹੜੀ ਕਿ ਇਟਲੀ ਦੀ ਕੈਪੀਟਲ ਆ। ਤਾਂ ਜਿਹੜੇ ਆਹ ਵਾਲੇ ਦੋ ਆਪਣੇ ਟਾਪੂ ਸੀ, ਠੀਕ ਹੈ, ਇਹ ਸੀ ਕਰੋਸਿਕਾ ਤੇ ਇਹ ਸਾਰਡੀਨੀਆ, ਇਹ ਮੈਂ ਇੱਥੇ ਕੇ ਲਿਖ ਰਹੀ ਹਾਂ, ਠੀਕ ਹੈ, ਕਰੋਸਿਕਾ। ਹਾਂਜੀ, ਇਹਨਾਂ ਦੇ ਸੇਧ ਦੇ ਵਿੱਚ ਆਪਾਂ ਜਿਹੜੀ ਵਿਚਕਾਰ ਵਾਲੀ ਲਾਈਨ, ਵਿਚਕਾਰ ਥੋੜ੍ਹੀ ਜਿਹੀ ਸਪੇਸ ਆ ਨਾ, ਇਹਦੀ ਸੇਧ ਦੇ ਵਿੱਚ ਲਾਈਨ ਖਿੱਚ ਕੇ ਇੱਥੇ ਆਪਣਾ ਬਣਾਇਆ ਸੀ ਰੋਮ, ਰੋਮ, ਠੀਕ ਹੈ। ਜਦੋਂ ਆਪਣਾ ਰੋਮ ਰੋਮ ਬਣਾ ਲਿਆ ਤਾਂ ਆਪਾਂ ਇੱਥੇ ਇਹਦਾ ਜਿਹੜੇ ਕਿ ਹਾਂਜੀ ਇਹਦਾ ਇਹ ਘੇਰਾ ਬਣ ਗਿਆ। ਹੁਣ ਆਪਾਂ ਇੱਥੋਂ ਜਿਹੜੇ ਕਿ ਬਣਾਵਾਂਗੇ ਆਪਣਾ, ਇਹ ਹੈਗਾ ਇੱਥੇ ਆਪਣਾ ਐਲਬਾ। ਤੇ ਹੁਣ ਆਪਾਂ ਲੁੱਕਾ ਬਣਾਵਾਂਗੇ। ਲੁੱਕਾ ਆਪਾਂ ਨੇ ਬਣਾਇਆ ਸੀ ਜਿਹੜਾ ਆਪਣਾ ਐਲਬਾ, ਠੀਕ ਹੈ, ਆ ਰਿਹਾ ਆਪਣਾ ਐਲਬਾ, ਇੱਥੋਂ ਥੋੜ੍ਹੀ ਜਿਹੀ ਉੱਪਰ ਇੱਥੇ ਆਪਾਂ ਜਿਹੜੇ ਕੀ ਬਣਾਵਾਂਗੇ ਲੁੱਕਾ, ਇਹ ਵੀ ਬਾਹਰ ਹੀ ਲਿਖਣਾ ਪੈਣਾ। ਹਾਂਜੀ, ਆਪਾਂ ਨੇ ਟੀ ਪਾਤਾ, ਇੱਧਰ ਆਪਾਂ ਨੇ ਲਿਖਤਾ ਟੀ ਫੋਰ ਟਸਕਣੀ। ਤਾਂ ਅੱਗੇ ਆਪਾਂ ਜਿਹੜੇ ਕਿ ਇੱਥੇ ਆਪਣਾ ਹੈਗਾ ਰੋਮੇਗਨਾ, ਪਹਿਲਾਂ ਆਪਾਂ ਇਹਦਾ ਜਿਹੜੇ ਕਿ ਰੋਮ ਦਾ ਆਪਾਂ ਏਰੀਆ ਬਣਾ ਦਈਏ ਰੋਮੇਗਨਾ। ਇਹ ਵੀ ਮੈਂ ਆਰ ਪਾ ਰਹੀ ਹਾਂ ਤੇ ਇੱਥੇ ਲਿਖ ਰਿਹਾ ਆਪਾਂ ਰੋਮੇਗਨਾ, ਠੀਕ ਹੈ। ਹਾਂਜੀ, ਰੋਮੇਗਨਾ ਬਣ ਗਿਆ ਆਪਣਾ। ਤੇ ਉਸ ਤੋਂ ਬਾਅਦ ਆਪਾਂ ਨੇ ਜਿਹੜੇ ਕਿ ਤੇ ਜਿੱਥੇ ਆਪਾਂ ਨੇ ਲੁੱਕਾ ਬਣਾਇਆ ਸੀ ਥੋੜ੍ਹਾ ਐਵੇਂ ਜਿਹੀ ਇੱਕ ਸ਼ੇਪ ਬਣਾ ਦੇਣੀ ਪੱਤੀ ਜੀ, ਠੀਕ ਹੈ। ਇਹਨੂੰ ਆਪਾਂ ਨਾਮ ਦੇਵਾਂਗੇ ਪਰਮਾ, ਪੀ ਦੇ ਦਿਓ, ਠੀਕ ਹੈ। ਤੇ ਇੱਧਰ ਆਪਾਂ ਨਾਮ ਦੇ ਦਾਂਗੇ ਪੀ ਪਰਮਾ। ਹਾਂਜੀ, ਉਸ ਤੋਂ ਬਾਅਦ ਆਪਾਂ ਜਿਹੜੇ ਕਿ ਇੱਥੇ ਬਣਾਵਾਂਗੇ ਮੋਡੇਨਾ, ਇੱਥੇ ਐਮ ਲਿਖੋ, ਠੀਕ ਹੈ, ਐਮ ਲਿਖ ਕੇ ਆਪਾਂ ਇੱਧਰ ਬਣਾ ਦਾਂਗੇ ਮੋਡੇਨਾ। ਜਦੋਂ ਸਪੇਸ ਥੋੜ੍ਹੀ ਹੋਵੇ ਫਿਰ ਤੁਸੀਂ ਉਹਨਾਂ ਦਾ ਫਸਟ ਲੈਟਰ ਲਿਖ ਕੇ ਨੇਮ ਦਾ, ਠੀਕ ਹੈ, ਬਾਕੀ ਫਿਰ ਇੱਧਰ ਸਾਈਡ 'ਤੇ ਲਿਖ ਦਿਆ ਕਰੋ, ਠੀਕ ਹੈ। ਤੇ ਮੋਡੇਨਾ ਹੋ ਗਿਆ। ਹੁਣ ਆਪਣਾ ਜਿਹੜੇ ਕਿ ਇੱਥੋਂ ਬਣ ਜੂਗਾ ਜੈਨੋਆ, ਇਹਨੂੰ ਆਪਾਂ ਬਾਹਰ ਲਿਖ ਦਿੰਦੇ ਹਾਂ ਜੈਨੋਆ, ਠੀਕ ਹੈ। Then ਜਦੋਂ ਆਪਣਾ ਇਹ ਲਿਖਿਆ ਗਿਆ ਤਾਂ ਇਹ ਜਿਹੜਾ ਕਿ ਇੱਥੇ ਆਪਾਂ ਲਿਖ ਦਾਂਗੇ ਵੀ ਸਾਰਡਨੀਆ ਦਾ ਰਾਜ, ਸਾਰਡਨੀਆ ਦਾ ਰਾਜ, ਠੀਕ ਹੈ। ਹਾਂਜੀ, ਆਪਾਂ ਨੇ ਜਿਹੜੇ ਜਿਹੜੇ ਇੱਥੇ ਨੇਮ ਲਿਖੇ ਨੇ ਉਹ ਆਪਾਂ ਨੇ ਇੱਧਰ ਨੇਮ ਦੇ ਦਿੱਤੇ ਜਿਹੜੇ ਕਿ ਫੁੱਲ। ਅਗਰ ਕੋਈ ਵੀ ਸਪੇਸ ਥੋੜ੍ਹੀ ਹੁੰਦੀ ਆ ਤਾਂ ਤੁਸੀਂ ਐਵੇਂ ਨੇਮ ਦੇ ਸਕਦੇ ਹੋ, ਹੈ ਨਾ, ਵੀ ਕੋਈ ਵੀ ਜਿਹੜਾ ਕਿ ਤੁਸੀਂ ਲਿਖਣਾ ਹੁੰਦਾ ਉਹਦਾ ਫਸਟ ਲੈਟਰ ਲਿਖ ਕੇ then ਉਸ ਤੋਂ ਬਾਅਦ ਉਹਦਾ ਸਾਈਡ 'ਤੇ ਜਿਹੜੇ ਕਿ ਨੇਮ ਦੇ ਦਿਓ। ਹੁਣ ਆਪਾਂ ਇਹਦੇ ਵਿੱਚ ਅੱਗੇ ਫਿਲ ਕਰਦੇ ਹਾਂ। ਹਾਂਜੀ, ਵਨੇਸ਼ੀਆ ਫਿਲ ਕਰਦੇ ਆਪਾਂ। ਵਨੇਸ਼ੀਆ ਫਿਲ ਕਰਨ ਦੇ ਲਈ ਇੱਥੋਂ ਲਵਾਂਗੇ ਆਪਾਂ ਏਰੀਆ, ਠੀਕ ਹੈ, ਜਿੱਥੇ ਆਪਾਂ ਨੇ ਮੋਡੇਨਾ ਫਿਲ ਕੀਤਾ ਸੀ, ਇੱਥੋਂ ਐਵੇਂ ਐਰੋ ਜੀ ਸ਼ੇਪ ਦੇ ਵਿੱਚ, ਠੀਕ ਹੈ, ਐ ਅੱਗੇ ਲੈ ਕੇ ਜਾਵਾਂਗੇ। ਇੱਥੇ ਵਨੇਸ਼ੀਆ, ਵਨੇਸ਼ੀਆ, ਵਨੇਸ਼ੀਆ। Then ਉਸ ਤੋਂ ਬਾਅਦ ਆਪਾਂ ਨੇ ਜਿਹੜੇ ਕਿ ਇੱਥੇ ਆਪਾਂ ਬਣਾਵਾਂਗੇ ਲੰਬਾਰਤੀ, ਇਹਨੂੰ ਐਵੇਂ ਮੋੜ ਪਾ ਕੇ ਥੋੜ੍ਹਾ ਇੱਧਰਲੀ ਸਾਈਡ ਲੈ ਜਾਂਗੇ, ਠੀਕ ਹੈ, ਅਤੇ ਪੀਡਮਾਟਾ। ਅਤੇ ਇੱਧਰੋਂ ਆਪਾਂ ਜਿੱਥੋਂ ਆਪਾਂ ਨੇ ਜਨੋਆ ਬਣਾਇਆ ਸੀ, ਜਿਹੜੀ ਆਹ ਵਾਲੀ ਬਾਊਂਡਰੀ ਬਣਾਈ ਸੀ, ਉਹ ਥੋੜ੍ਹੀ ਜਿਹੀ ਸਪੇਸ ਛੱਡ ਕੇ ਇੱਥੋਂ ਆਪਾਂ ਜਿਹੜੇ ਕਿ ਪੀਡਮਟ ਪੀਡਮਟ ਬਣਾਵਾਂਗੇ। ਇਹਨੂੰ ਜਿਹੜੇ ਕਿ ਆਪਾਂ ਜਿਹੜੇ ਕਿ ਪਰਮਾ ਦੇ ਨਾਲ ਮੈਚ ਕਰ ਦਾਂਗੇ, ਠੀਕ ਹੈ। ਅਤੇ ਇੱਥੋਂ ਆਪਾਂ ਇਹਨੂੰ ਆਪਸ ਦੇ ਵਿੱਚ ਮੈਚ ਕਰ ਦਾਂਗੇ। ਇੱਥੇ ਆਪਣਾ ਸਵਿਟਜ਼ਰਲੈਂਡ ਬਣ ਜੂਗਾ, ਠੀਕ ਹੈ। ਤਾਂ ਇਹਨੂੰ ਆਪਾਂ ਨਾਮ ਦੇਵਾਂਗੇ ਸਵਿਟਜ਼ਰਲੈਂਡ ਇੱਥੇ, ਸਵਿਟਜ਼ਰਲੈਂਡ। Then ਇਹ ਆਪਣਾ ਹੈਗਾ ਪੀਡਮਟ, ਠੀਕ ਹੈ, ਅਤੇ ਇਹ ਆਪਣਾ ਹੈਗਾ ਲੰਬਾਰਦੀ। ਹਾਂਜੀ, ਅਤੇ ਹੁਣ ਇੱਥੋਂ ਆਪਾਂ ਜਿਹੜੇ ਕਿ ਇਹ ਸਾਰਾ ਏਰੀਆ ਫਰਾਂਸ ਦਾ, ਫਰਾਂਸ ਦੀ ਰਾਜਧਾਨੀ ਪੈਰਿਸ, ਇੱਥੇ ਦੇ ਦਿਓ ਫਰਾਂਸ ਲਿਖ ਲਓ, ਫਰਾਂਸ, ਅਤੇ ਇਹਦੀ ਕੈਪੀਟਲ ਹੈਗੀ ਆ ਪੈਰਿਸ, ਅਤੇ ਹੁਣ ਆਪਾਂ ਜਿਹੜੇ ਕਿ ਨੀਦਰਲੈਂਡ ਬਣਾਉਂਦੇ ਹਾਂ। ਜਿਹੜਾ ਆਹ ਵਾਲਾ ਆਪਣੇ ਜਿਹੜਾ ਇੰਗਲੈਂਡ ਹੈ, ਠੀਕ ਹੈ, ਇੰਗਲੈਂਡ ਆਹ ਵਾਲਾ ਜਿਹੜੇ ਕਿ ਇੰਗਲਿਸ਼ ਚੈਨਲ, ਇਸ ਤੋਂ ਥੋੜ੍ਹੀ ਇਹਦੇ ਅੰਦਰ ਜਾ ਕੇ, ਇਹ ਵਾਲੀ ਇਸ ਏਰੀਏ ਤੋਂ ਬਾਅਦ ਆਹ ਬਾਊਂਡਰੀ ਦੇ ਵਿੱਚ ਅੰਦਰ ਆ ਕੇ ਇੱਥੋਂ ਬਣਾਉਣਾ ਆਪਾਂ ਨੇ ਨੀਦਰਲੈਂਡ, ਠੀਕ ਹੈ। ਇੱਧਰੋਂ ਜਿਹੜੇ ਆਹ ਵਾਲੇ ਏਰੀਆ ਦੇਖ ਰਹੇ ਹੋ, ਇਸ ਤੋਂ ਥੋੜ੍ਹੀ ਜਿਹੀ ਜਗ੍ਹਾ ਛੱਡ ਕੇ ਇੱਥੇ ਆਪਣੀ ਤੁਸੀਂ ਮਤਲਬ ਕਿ ਇੰਨੇ ਆਪਣੀ ਵਨ ਪੈਨਸਲ ਛੱਡ ਕੇ ਇੱਥੋਂ ਬਣਾਉਣਾ ਜਿਹੜੇ ਕਿ ਆਪਾਂ ਨੇ ਨੀਦਰਲੈਂਡ ਨੀਦਰਲੈਂਡ। ਤਾਂ ਇਹ ਜਿਹੜੀ ਲਾਈਨ ਆ, ਇਹਨੂੰ ਆਪਾਂ ਮੈਚ ਕਰ ਦਾਂਗੇ ਇੱਧਰੋਂ ਜਿਹੜੀ ਆ ਆਪਾਂ ਨੇ ਸਵਿਟਜ਼ਰਲੈਂਡ ਵਾਲੀ ਬਣਾਈ ਆ, ਠੀਕ ਹੈ, ਇਹਨੂੰ ਇਹਦੇ ਨਾਲ ਮੈਚ ਕਰ ਦਾਂਗੇ। Then ਇਹ ਆਪਣਾ ਫਰਾਂਸ ਪੈਰਿਸ ਹੋ ਗਿਆ ਅਤੇ ਇਹ ਨੀਦਰਲੈਂਡ ਵੀ ਹੋ ਗਿਆ। ਅਤੇ ਜਿਹੜਾ ਇੱਥੋਂ ਵਾਲਾ ਇਹ ਸਾਰਾ ਜਾਊਗਾ ਪ੍ਰਸ਼ੀਆ ਇੱਥੋਂ, ਠੀਕ ਹੈ। ਇਹਨੂੰ ਆਪਾਂ ਚਲੋ ਬਾਅਦ 'ਚੋਂ ਲਿਖਦੇ ਹਾਂ, ਪਹਿਲਾਂ ਆਹ ਵਾਲੇ ਇਸ ਤੋਂ ਬਾਹਰ ਆਹ ਵਾਲਾ, ਠੀਕ ਹੈ, ਇੱਥੇ ਲਿਖ ਦੋਗੇ ਆਪਾਂ ਹੈਲੀ ਗੋਲੈਂਡ, ਠੀਕ ਹੈ, ਇਹ ਵੀ ਬ੍ਰਿਟਿਸ਼ ਦੇ ਵੀ ਅਧੀਨ ਸੀ। ਤਾਂ ਜਿਹੜੇ ਕਿ ਇਹ ਆਪਣਾ ਆ ਜਾਊਗਾ ਗ੍ਰੇਟ ਬ੍ਰਿਟੇਨ, ਇਹ ਗ੍ਰੇਟ ਬ੍ਰਿਟੇਨ ਆ ਅਤੇ ਇਹ ਡੈਨਮਾਰਕ ਡੈਨਮਾਰਕ, ਠੀਕ ਹੈ, ਇਹ ਵਾਲਾ ਏਰੀਆ। ਅਤੇ ਉਸ ਤੋਂ ਬਾਅਦ ਹੁਣ ਆਪਾਂ ਜਿਹੜੇ ਕਿ ਦੇਖੋ ਇੰਨਾ map ਫਿਲ ਹੋ ਗਿਆ। ਆਪਾਂ ਮੈਂ ਤੁਹਾਨੂੰ ਦੁਬਾਰਾ ਵੀ ਦੱਸੂੰਗੀ ਕਿ ਆਪਾਂ ਨੇ ਕਿਵੇਂ ਕਿਵੇਂ ਫਿਲ ਕੀਤਾ ਇਹ। ਹਾਂਜੀ, ਹੁਣ ਆਪਾਂ ਜਿਹੜੇ ਕਿ ਪਹਿਲਾਂ ਇਹਦੀ ਬਾਊਂਡਰੀ ਬਣਾਉਂਦੇ, ਫਿਰ ਆਪਾਂ ਬਾਕੀ ਕਰਾਂਗੇ। ਤਾਂ ਆਹ ਜਿਹੜਾ ਇਹ ਹੈਗਾ ਬਾਲਟਿਕ ਸਾਗਰ, ਠੀਕ ਹੈ। ਤਾਂ ਇੱਧਰੋਂ ਆਪਾਂ ਕੀ ਕਰਾਂਗੇ, ਜਿਹੜਾ ਆਹ ਵਾਲੀ ਲਾਈਨ ਜਾ ਰਹੀ ਹੈ ਇਹਨੂੰ ਐਵੇਂ ਅਟੈਚ ਕਰਦੇ ਹੋਏ, ਠੀਕ ਹੈ, ਇੱਥੋਂ ਇੱਥੋਂ ਐਵੇਂ ਅੰਦਰ ਨੂੰ ਆਉਣਾ, ਠੀਕ ਹੈ, ਐਵੇਂ ਆਉਂਦੇ ਹੋਏ ਆਪਾਂ ਜਿਹੜੇ ਕਿ ਆਪਣਾ ਵਨੇਸ਼ੀਆ, ਇੱਥੇ ਵਨੇਸ਼ੀਆ ਤੋਂ ਥੋੜ੍ਹੀ ਜਿਹੀ ਸਪੇਸ ਛੱਡ ਕੇ, ਠੀਕ ਹੈ, ਥੋੜ੍ਹੀ ਜਿਹੀ ਸਪੇਸ ਛੱਡ ਕੇ ਇੱਥੋਂ ਆਹ ਵਾਲੇ ਇਸ ਪੁਆਇੰਟ ਤੋਂ ਦੇਖਣਾ, ਇਸ ਪੁਆਇੰਟ ਨੂੰ ਉੱਪਰ ਲੈ ਕੇ ਜਾਓ, ਇੱਥੋਂ ਆਪਾਂ ਇਹਨੂੰ ਇਹਦੇ ਨਾਲ ਮੈਚ ਕਰ ਦੇਣਾ। ਹਾਂਜੀ, ਇੱਥੋਂ ਇੱਧਰ ਨੂੰ ਐਵੇਂ ਲੈ ਜਾਂਦੇ ਹੋਏ ਆਪਾਂ ਨੂੰ ਇਹਦੇ ਨਾਲ ਅਟੈਚ ਕਰਕੇ, ਇਸ ਬਾਊਂਡਰੀ ਨਾਲ ਅਟੈਚ ਕਰਕੇ, ਨੀਚੇ ਤੋਂ ਜਿੱਥੇ ਆਪਾਂ ਵਨੇਸ਼ੀਆ ਬਣਾਇਆ ਸੀ ਤੇ ਥੋੜ੍ਹੀ ਜਿਹੀ ਸਪੇਸ ਛੱਡ ਕੇ, ਥੋੜ੍ਹੀ ਜਿਹੀ ਦੇਖੋ ਇੰਨੀ ਕੁ ਸਪੇਸ ਛੱਡ ਕੇ ਇਹਨੂੰ ਉੱਪਰ ਨੂੰ ਲੈ ਕੇ ਜਾਣਾ, ਇਹਨੂੰ ਇਹਦੇ ਨਾਲ ਜਿਹੜੇ ਕਿ ਮੈਚ ਕਰ ਦੇਣਾ, ਇਹਨੂੰ ਇਹਦੇ ਨਾਲ ਮੈਚ ਕਰ ਦੇਣਾ ਅਤੇ ਇਹਨੂੰ ਸਾਰੇ ਨੂੰ ਹਾਈਲਾਈਟ ਕਰਨਾ, ਇਹ ਸਾਰੀ ਬਾਊਂਡਰੀ ਨੂੰ ਹਾਈਲਾਈਟ ਕਰਨਾ। ਓਕੇ, ਇਹ ਸਾਰੀ ਬਾਊਂਡਰੀ ਨੂੰ ਹਾਈਲਾਈਟ ਕਰਨਾ, ਸਵਿਟਜ਼ਰਲੈਂਡ, ਲੰਬਾਰਦੀ, ਵਨੇਸ਼ੀਆ ਤੋਂ ਹੁੰਦੇ ਹੋਏ ਸਾਰੀ ਲਾਈਨ ਨੂੰ ਆਪਾਂ ਨੇ ਡਾਰਕ ਕਰ ਦੇਣਾ ਅਤੇ ਇੱਥੇ ਆਪਾਂ ਫਿਲ ਕਰਾਂਗੇ ਵਿਆਨਾ, ਵਿਆਨਾ। ਹਾਂਜੀ, ਅਤੇ ਇੱਥੋਂ ਆਪਾਂ ਪ੍ਰਸ਼ੀਆ ਬਣਾਉਂਦੇ ਹਾਂ, ਪ੍ਰਸ਼ੀਆ। ਅਤੇ ਹਾਂਜੀ, ਇੱਥੋਂ ਆਪਾਂ ਨੇ ਜਿਹੜੇ ਕਿ ਇੱਥੇ ਆਪਣਾ ਹੈਗਾ ਜਰਮਨ ਸੰਘ, ਜਰਮਨ ਸੰਘ। ਪਹਿਲਾਂ ਆਪਾਂ ਜਿਹੜਾ ਪ੍ਰਸ਼ੀਆ ਬਣਾਇਆ, ਇਹਦੀ ਬਾਊਂਡਰੀ ਆਪਾਂ ਬਣਾ ਦਈਏ, ਠੀਕ ਹੈ, ਐਵੇਂ ਬਾਹਰ ਨੂੰ ਹੋ ਜੂਗੀ। ਤਾਂ ਇੱਥੋਂ ਜਿਹੜੇ ਕਿ ਆਪਣਾ ਇਹਨੂੰ ਵਨੇਸ਼ੀਆ ਦੇ ਨਾਲ ਮੈਚ ਕਰ ਦੇਣਾ, ਠੀਕ ਹੈ। ਹਾਂਜੀ, ਇਹ ਹੈਗਾ ਆਪਣਾ ਜਰਮਨ ਸੰਘ, ਜਰਮਨ ਸੰਘ ਅਤੇ ਆਪਣਾ ਹੈਗਾ ਆਸਟਰੀਆ ਸਾਮਰਾਜ, ਆਸਟਰੀਆ ਸਾਮਰਾਜ, ਠੀਕ ਹੈ। ਅਤੇ ਇੱਥੇ ਆਪਣਾ ਹੰਗਰੀ ਆ ਜਾਊਗਾ। ਚਲੋ ਇਹ ਆਪਾਂ ਬਾਅਦ 'ਚ ਫਿਲ ਕਰਦੇ, ਪਹਿਲਾਂ ਆਪਾਂ ਇਹਨੂੰ ਕੰਪਲੀਟ ਕਰੀਏ। ਹਾਂਜੀ, ਇੱਥੇ ਬਰਲਿਨ, ਠੀਕ ਹੈ, ਅਤੇ ਇੱਥੇ ਆ ਜਾਊਗਾ ਸੈਕਸਨੀ। ਹਾਂਜੀ, ਅਤੇ ਜਿਹੜਾ ਆਹ ਵਾਲਾ ਏਰੀਆ ਇੱਥੇ ਆਪਣਾ ਆ ਜਾਊਗਾ ਪੋਲੈਂਡ, ਪੋਲੈਂਡ। ਅਤੇ ਜਿਹੜਾ ਆਹ ਵਾਲਾ ਨੀਚੇ ਆਪਣਾ, ਠੀਕ ਹੈ, ਇਹ ਇਟਲੀ ਆ ਗਿਆ, ਇਹ ਐਡਰੀਆਟਿਕ ਸਾਗਰ ਆ ਗਿਆ ਅਤੇ ਇੱਥੇ ਆਪਣਾ ਆ ਜਾਊਗਾ ਜਿਹੜੇ ਕਿ ਇੱਥੇ ਆਪਣਾ ਹੈਗਾ ਐਥਨਸ ਅਤੇ ਯੂਨਾਨ, ਯੂਨਾਨ, ਠੀਕ ਹੈ। ਅਤੇ ਇਹ ਹੈਗਾ ਆਟੋਮਨ ਸਾਮਰਾਜ, ਨੇਰੂ ਨੂੰ ਆਪਾਂ ਆਟੋਮਨ ਸਾਮਰਾਜ।
ਤੇ ਇੱਥੇ ਕੁਸਤੁਨੀਆ, ਕੁਸਤੁਨਤੁਨੀਆ, ਠੀਕ ਹੈ, ਆਹ ਵਾਲੇ ਏਰੀਏ 'ਚ ਕੁਸਤੁਨਤੁਨੀਆ, ਜਿੱਥੇ ਆਪਣੇ ਆਟੋਮਨ ਸਾਮਰਾਜ ਫਿਲ ਕੀਤਾ। ਤੇ ਇਹ ਕਾਲਾ ਸਾਗਰ ਹੈ। ਹਾਂਜੀ, ਬਾਕੀ ਇੱਥੇ ਤੁਸੀਂ ਸਾਰਬੀਆ ਲਿਖ ਸਕਦੇ ਹੋ, ਠੀਕ ਹੈ, ਸਾਰਬੀਆ। ਤੇ ਇਹ ਸਾਰਾ ਜਿਹੜੇ ਕਿ ਰੂਸ ਸਾਮਰਾਜ, ਰੂਸ ਦਾ ਸਾਮਰਾਜ ਆ ਗਿਆ। ਤੇ ਇੱਥੇ ਉੱਪਰ ਹੈਗੇ ਨੇ ਨਾਰਵੇ, ਸਵੀਡਨ, ਨਾਰਵੇ ਤੇ ਸਵੀਡਨ ਤੇ ਸਟਾਕਹੋਮ। ਇੱਥੇ ਜੇ ਉੱਪਰ ਆ ਜਾਊਗਾ ਆਪਣਾ ਜਿਹੜਾ ਕਿ ਫਿਨਲੈਂਡ। ਹਾਂਜੀ, ਹੁਣ ਇਹਦੇ ਵਿੱਚੋਂ ਤੁਸੀਂ ਆਪਾਂ ਦੁਬਾਰਾ ਰਿਪੀਟ ਕਰਦੇ ਹਾਂ ਕੀ ਕੀ ਫਿਲ ਕੀਤਾ ਤੇ ਕਿਵੇਂ ਤੁਸੀਂ ਯਾਦ ਰੱਖਣਾ। ਇੱਕ ਤਾਂ ਆਹ ਵਾਲਾ ਏਰੀਆ ਯਾਦ ਰੱਖਣਾ, ਠੀਕ ਹੈ, ਆਹ ਜਿਹੜਾ ਆਪਾਂ ਨੇ ਹਾਈਲਾਈਟ ਕੀਤਾ ਇਹਨੂੰ ਪੱਕਾ ਯਾਦ ਰੱਖਣਾ। ਤੇ ਇੱਧਰੋਂ ਸਭ ਤੋਂ ਪਹਿਲਾਂ ਆਪਾਂ ਨੇ ਜਿਹੜੇ ਕਿ ਸਪੇਨ ਫਿਲ ਕੀਤਾ ਸੀ, ਸਪੇਨ, ਠੀਕ ਹੈ, ਮੈਂਡਰਿਡ, ਇੱਥੇ ਪੁਰਤਗਾਲ ਤੇ ਪੁਰਤਗਾਲ ਦੀ ਕੈਪੀਟਲ ਲਿਸਬਨ। ਫਿਰ ਆਪਾਂ ਨੇ ਜਿਹੜੇ ਕਿ ਆ ਬਾਹਰ ਜਿਬਰਾਲਟਰ ਤੇ ਇਹ ਸੀ। ਫਿਰ ਆਪਾਂ ਇਟਲੀ ਦਾ map ਦੇ ਵਿੱਚ ਆਏ ਸੀ, ਇਟਲੀ ਦਾ map, ਠੀਕ ਹੈ, ਇੱਥੇ ਨੈਪਲਸ, ਸਿਸਲੀ, ਠੀਕ ਹੈ, ਤੇ ਆਹ ਸਾਰਡੀਨੀਆ ਸੀ ਤੇ ਇਹ ਸੀ ਆਪਣਾ ਕੇ ਤੇ ਆਪਾਂ ਨੇ ਜਿਹੜੇ ਕਿ ਫਿਲ ਕੀਤਾ ਸੀ ਕੈਰੋਸਿਕਾ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਨੇ ਜਿਹੜੇ ਕਿ ਇਹਦੇ ਵਿੱਚ ਰੋਮ, ਇਟਲੀ ਦੀ ਕੈਪੀਟਲ ਰੋਮ, ਜਿਹੜੇ ਸਾਰਡੀਨੀਆ ਤੇ ਸੀ ਕੈਰੋਸਿਕਾ, ਇਹਨਾਂ ਦੇ ਵਿਚਕਾਰੋਂ ਲਾਈਨ ਲੈ ਕੇ ਸਿੱਧਾ ਆਪਣੇ ਰੋਮ ਫਿਲ ਕੀਤਾ ਸੀ। ਫਿਰ ਰੋਮ ਦੀ ਬਾਉਂਡਰੀ ਬਣਾਈ ਸੀ। ਤੇ ਇੱਥੇ ਆਪਣੇ ਟੀ, ਟੀ ਫੋਰ ਆਪਾਂ ਨੇ ਟਸਕਨੀ, ਠੀਕ ਹੈ, R for Romagna, P for Parma, M for Modena, L for Lombardy, ਇਹ ਫਿਲ ਕੀਤੇ ਸੀ ਆਪਾਂ ਨੇ, ਠੀਕ ਹੈ। ਇੱਥੋਂ ਇੱਥੋਂ ਪਹਿਲਾਂ ਆਪਾਂ ਨੇ ਜਿਹੜੇ ਕਿ ਲੁੱਕਾ ਬਣਾਇਆ ਸੀ ਛੋਟਾ ਜਿਹਾ, ਠੀਕ ਹੈ, ਲੁੱਕਾ। ਫਿਰ ਇੱਥੋਂ ਹੀ ਆਪਾਂ ਨੇ ਜਿਹੜੇ ਕਿ ਕੱਢਿਆ ਸੀ, ਐਵੇਂ ਬਾਉਂਡਰੀ ਬਣਾਈ ਸੀ ਇੱਥੇ, T for Tuscany, R for Romagna ਤੇ ਐਮ ਫੋਰ ਉੱਪਰ ਨੂੰ ਜਿਹੜੇ ਕਿ ਬਣਾਇਆ ਸੀ ਮੋਡੇਨਾ, ਠੀਕ ਹੈ। ਤੇ ਇੱਥੋਂ ਹੀ ਫਿਰ ਆਪਾਂ ਨੇ ਜਿਹੜਾ ਜਨੋਆ ਬਣਾਇਆ ਸੀ, ਥੋੜ੍ਹਾ ਜਿਹਾ ਇੱਧਰ ਕੱਢ ਕੇ ਜਨੋਆ, ਤੇ ਜਨੋਆ ਤੋਂ ਥੋੜ੍ਹੀ ਜਿਹੀ ਸਪੇਸ ਛੱਡ ਕੇ ਉੱਪਰ ਨੂੰ ਲਿਜਾ ਕੇ ਆਪਾਂ ਨੇ ਇਹ ਬਾਉਂਡਰੀ ਬਣਾਈ ਸੀ ਆਪਾਂ ਨੇ। ਇੱਧਰੋਂ ਫਿਰ ਆਪਾਂ ਨੇ ਪਹਿਲਾਂ ਵਨੇਸ਼ੀਆ ਬਣਾਇਆ ਸੀ ਉੱਪਰ ਨੂੰ ਲਿਜਾ ਕੇ, ਠੀਕ ਹੈ, ਵਨੇਸ਼ੀਆ। ਫਿਰ ਇੱਥੋਂ ਐਵੇਂ ਕੈਪ ਜਿਹੜੇ ਕਿ ਕਰਵ ਕਰਦੇ ਹੋਏ ਉੱਪਰ ਨੂੰ ਗਏ ਸੀ ਤੇ ਇੱਥੇ ਆਪਾਂ ਨੇ ਜਿਹੜੇ ਕਿ ਇਹਨੂੰ ਇਹਦੇ ਨਾਲ ਮੈਚ ਕੀਤਾ ਸੀ ਤੇ ਇੱਥੇ ਸਵਿਟਜ਼ਰਲੈਂਡ ਤੇ ਇਹ ਲੰਬਾਰਦੀ ਆ ਗਈ ਤੇ ਇਹ ਪੀਡਮਾਟ ਆ ਗਿਆ, ਠੀਕ ਹੈ। ਫਿਰ ਆਪਾਂ ਨੇ ਜਿਹੜੇ ਕਿ ਇੱਥੇ ਇੰਗਲੈਂਡ, ਠੀਕ ਹੈ, ਲੰਡਨ, ਤੇ ਇੱਧਰ ਆਇਰਲੈਂਡ ਆਪਣਾ, ਸਕਾਟਲੈਂਡ, ਗ੍ਰੇਟ ਬ੍ਰਿਟੇਨ, ਤੇ ਇੱਥੇ ਆਪਾਂ ਨੇ ਨੀਦਰਲੈਂਡ ਬਣਾਇਆ ਸੀ। ਨੀਦਰਲੈਂਡ ਜਿਹੜਾ ਇੰਗਲੈਂਡ ਆ, ਠੀਕ ਹੈ, ਉਸ ਤੋਂ ਬਾਅਦ ਇਸ ਸਪੇਸ ਨੂੰ ਛੱਡ ਕੇ ਜਿਹੜਾ ਇਹ ਬਾਊਂਡਰੀ ਦੇ ਵਿੱਚ ਇੱਥੇ ਆਪਾਂ ਨੇ ਨੀਦਰਲੈਂਡ ਬਣਾਇਆ ਸੀ। ਤੇ ਇਹਨੂੰ ਆਪਣੇ ਸਾਰੇ ਨੂੰ ਜਿਹੜੇ ਕਿ ਮੈਚ ਕਰਦੇ ਹੋਏ ਇੱਧਰੋਂ ਇਹਨੂੰ ਇਹਦੇ ਨਾਲ ਮੈਚ ਕਰਦੇ ਹੋਏ ਸਾਰੇ ਆਪਾਂ ਨੇ ਇੱਥੇ ਮੋਡੇਨਾ ਵਾਲਾ ਨੀਚੇ ਤੱਕ ਇੱਥੋਂ ਜਿਹੜੇ ਕਿ ਮੈਚ ਕਰਤਾ ਸੀ, ਤੇ ਇਹਨੂੰ ਆਪਾਂ ਨੇ ਹਾਈਲਾਈਟ ਕੀਤਾ। ਤੇ ਇੱਥੇ ਅਗਲਾ ਆਪਣਾ ਜਰਮਨ ਸੰਘ ਆ ਗਿਆ, ਸੈਕਸਨੀ ਆ ਗਿਆ, ਤੇ ਇਹ ਆਸਟਰੀਆ ਸਾਮਰਾਜ, ਇਹਦੀ ਵਿਆਨਾ, ਠੀਕ ਹੈ, ਕੈਪੀਟਲ ਆ ਗਈ। ਫਿਰ ਉਸ ਤੋਂ ਬਾਅਦ ਆਪਾਂ ਨੇ ਜਿਹੜੇ ਕਿ ਇਹ ਪ੍ਰਸ਼ੀਆ, ਠੀਕ ਹੈ, ਬਰਲਿਨ। Then ਬਾਹਰ ਵਾਲੀ ਸਾਈਡ ਤੇ ਪੋਲੈਂਡ, ਰੂਸ ਦਾ ਸਾਮਰਾਜ ਆ ਗਿਆ, ਇੱਥੇ ਹੰਗਰੀ, ਸਾਰਬੀਆ, ਇਹ ਆ ਜਾਏਗਾ ਜਿਹੜੇ ਆਟੋਮਨ ਸਾਮਰਾਜ, ਤੇ ਇੱਥੇ ਕੁਸਤੁਤੁਨਤੁਨੀਆ, ਠੀਕ ਹੈ, ਇੱਥੇ ਯੂਨਾਨ ਆ ਗਿਆ, ਐਥਨਸ ਆ ਗਿਆ। ਤੇ ਇਹ ਵਾਲਾ ਜਿਹੜਾ ਕਿ ਉੱਪਰ ਨਾਰਵੇ ਤੇ ਸਵੀਡਨ, ਠੀਕ ਹੈ, ਸਟਾਕਹੋਮ ਫਿਨਲੈਂਡ, ਅਗਰ ਇਹ ਛੱਡ ਵੀ ਸਕਦੇ ਹੋ, ਇਹ ਕਰ ਲਿਓ ਨਾਰਵੇ ਤੇ ਸਵੀਡਨ, ਠੀਕ ਹੈ, ਸਟਾਕਹੋਮ। ਸੋ ਇਹ ਸੀ ਤੁਹਾਡਾ ਜਿਹੜੇ ਕਿ map ਹਿਸਟਰੀ ਦਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ।